ਪੂਰੀ ਗਾਂ ਵਰਗੀ ਚਵਾਈ ਹੈ ਇਹ। ਲੈ ਹੁਣ ਤਾਂ ਇੱਧਰ ਬਹਿ ਗਿਆ ਤੇ ਲੈ ਹੁਣ ਇੱਧਰ ਬਹਿ ਜਾਊਗਾ।
ਬਾਸ਼ਾ। ਹਾਂਜੀ,
ਜੇ ਕੱਟੀ ਪੈਰ ਚੱਕ ਜੇ ਆਪਾਂ ਦੇਣਦਾਰ ਹੈ।
ਠੀਕ ਹੈ ਗੱਲ।
ਲੈ
ਚੱਕ ਗੈਰੀ ਓਏ ਬਾਈ ਕਹਿੰਦਾ ਚਾਹੇ ਇੱਧਰ ਦੀ ਬਹਿ ਕੇ ਚੋਲਾ, ਚਾਹੇ ਚੋਲਾ ਉੱਧਰ ਦੀ ਬਹਿ ਕੇ।
ਚਾਹੇ ਜਿੱਧਰ ਦੀ ਲੈ, ਇੱਧਰ ਦੀ ਹੁਣ ਪਿਛਲੇ ਪਾਸੇ ਦੀ ਦੇਖ ਲੈ। ਲੈ ਰੂੰ ਵਰਗੀ ਚਵਾਈ ਹੈ ਵੀਰੇ, ਭਾਵੇਂ ਦੀ ਜਵਾਕ ਚੋ ਲੈਣਾ, ਚਾਹੇ ਧਾਰਾਂ ਸਿੱਖ ਲੈਣ ਜਾਂ ਨਿੱਕੇ ਨਿੱਕੇ ਜਵਾਕ ਲੈ।
ਠੀਕ ਹੈ ਗੱਲ। ਲੈ ਸੱਜਣੋ, ਪਿੰਡ ਧੂਰਕੋਟ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਬਾਈ ਕੋਲ ਦੋ ਝੋਟੀਆਂ ਲੱਗੀਆਂ ਦਿਖਾਉਣ। ਇੱਕ ਤਾਂ ਆ ਗਈ ਪਹਿਲਣ ਕੱਟੀ, ਬਹੁਤ ਕਮਾਲ ਦੀ ਹੈ, ਪਿਓਰ murrah ਜੀ ਆ ਗਈ। ਬਾਕੀ ਆਰਡਰ ਕੁਆਲਿਟੀ ਕਰ ਸਕਦੇ ਚੈੱਕ। ਤੇ ਇੱਕ ਤੁਹਾਨੂੰ ਆਹ ਦਿਖਾਵਾਂਗੇ ਦੂਜਾ ਸੂਆ। ਤੇ ਕੰਮ ਜੇ ਗੱਲ ਕਰ ਲਈਏ, ਬਾਈ ਕਹਿੰਦਾ ਹੈਗਾ ਵਪਾਰ ਦਾ ਰੂਟੀਨ ਚ ਹੀ ਇਹ ਸੱਜਣ ਕੋਲੇ ਨਾ। ਜੇ ਗੱਲ ਕਰ ਲਈਏ 5 ਤੋਂ 7 ਪਸ਼ੂ ਹਰ ਟਾਈਮ ਅਵੇਲੇਬਲ ਹੀ ਹੁੰਦੇ ਆ। ਤੇ ਅੱਜ ਵੀਡੀਓ 'ਚ ਬਾਈ ਕਹਿੰਦਾ ਦੋ ਪਸ਼ੂ ਦਿਖਾਵਾਂਗੇ ਤਾਜ਼ੀਆਂ ਸੂਈਆਂ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਬਾਈ ਇੱਧਰਲੇ ਬੰਨੇ। ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਆ ਨਾਮ ਤੇ ਨੰਬਰ ਬੋਲ ਦਿਓ ਜੀ।
ਮੇਰਾ ਨਾਮ ਵੀਰੇ ਹਰਜੀਤ ਸਿੰਘ, ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੰਬਰ ਜੀ
ਨੰਬਰ ਮੇਰਾ 9878732010,
98787 32010 ਬਾਈ ਦਾ ਨੰਬਰ ਆ ਗਿਆ ਨਾ।
32010। ਹਾਂਜੀ ਹਾਂਜੀ ਹਾਂਜੀ।
ਕੰਮ ਕਹਿ ਲਈਏ ਬਾਈ ਵਪਾਰ ਦਾ ਹਨਾ।
ਕੰਮ ਵੀਰੇ ਵਪਾਰ ਦਾ, 5 ਤੋਂ 7 ਡੰਗਰ ਡੇਲੀ ਆਪਣੇ ਕੋਲ ਅਵੇਲੇਬਲ ਰਹਿੰਦੇ ਨੇਗੇ।
ਠੀਕ ਹੈ ਗੱਲ।
ਤੇ ਅੱਜ ਆਪਾਂ ਦੋ ਝੋਟੀਆਂ ਦਿਖਾਵਾਂਗੇ ਤੁਹਾਨੂੰ, murrah ਨਸਲ ਦੀ ਆ, ਤਾਂ ਪਹਿਲਾ ਸੂਆ ਆਹ ਦੂਜੇ ਸੂਏ ਸੂਈ ਹੈ।
ਲੈ ਸ਼ੁਰੂਆਤ ਫਿਰ ਕਰੀ ਇੱਕ ਨੰਬਰ ਦੀ ਮਾਰ ਦੇ ਕੈਮਰਾ, ਇੱਥੋਂ ਕਰਾ ਦੇ ਜਾਂ ਇੱਕ ਆਰਡਰ ਕੁਆਲਿਟੀ ਇਹ ਇੱਥੋਂ ਮਾਰ ਦੇ ਕੈਮਰਾ। ਸੂਆ ਪਹਿਲਾ ਬਾਈ ਦਾ ਆ, ਨਾਲ ਆ ਗਿਆ ਮੇਲ ਕਾਫਲਾ, ਤੋਰ ਦੇ ਖੋਲ ਕੇ ਲੇਵਾ ਰੱਖਦੇ ਆ ਸੱਜਣੋਂ ਅੱਗੇ ਪਿੱਛੇ ਦਾ।
ਹਾਂ ਵੀਰੇ ਪਹਿਲਾ
ਤੇ ਸੂਆ ਕਿੰਨੇ ਦਿਨ ਦਾ ਹੋਗਾ ਬਾਈ?
ਸੂਏ ਨੂੰ ਹੋ ਗਏ ਵੀਰੇ 10 ਤੋਂ 11 ਦਿਨ,
10 11 ਦਿਨ। ਮੈਲੇ ਮੂਲੇ ਤਾਂ ਨਹੀਂ ਲੱਗੀ ਅਜੇ?
ਮੈਲੇ ਹਜੇ ਲੱਗਣੀ ਹੈ ਵੀਰੇ।
ਠੀਕ ਹੈ ਗੱਲ। ਕਿੰਨਾ ਦੁੱਧ ਅੱਜ ਹਾਜ਼ਰ ਹੈ ਇਹਦੇ ਕੋਲੇ?
ਦੁੱਧ ਇਸ ਟਾਈਮ ਵੀਰੇ ਊਂ ਜਿੰਨਾ ਮਰਜ਼ੀ ਕਰੋ, ਝੂਠ ਨਹੀਂ ਬੋਲਦੇ ਕਿ ਸਹੀ 12 ਕਿਲੋ ਚਵਾਈ ਦਾ ਦੁੱਧ ਹੈਗਾ।
ਠੀਕ ਹੈ, ਤੋਰ ਦੇ ਨਾਲ ਨਾਲ ਆ 12 ਕਿਲੋ ਦੁੱਧ ਬਾਈ ਕਹਿੰਦਾ ਚੋਣ ਦਾ ਇਹਦੇ ਕੋਲੇ ਇਸ ਟਾਈਮ ਹਾਜ਼ਰ ਦੁੱਧ ਆ, ਕਿਉਂਕਿ ਪਹਿਲਣ ਕੱਟੀ ਆ, ਬਲ ਬੁਲ ਦੇ ਵਿੱਚ ਕਾਫੀ ਪਏ ਨੇ। ਜਿਵੇਂ ਜਿਵੇਂ ਬਾਈ ਕਹਿ ਲਈਏ ਦੁੱਧ ਤੇ ਚੱਲੂ, ਉਵੇਂ ਉਵੇਂ ਆਊਗੀ, ਪ੍ਰੈਸ ਕਰਦੀ ਮਗਰੋਂ ਬਲਾਂ ਨੂੰ ਹਨਾ।
ਹਾਂ ਹਾਂ ਵੀਰੇ, ਨਸਲ ਕੁਆਲਿਟੀ ਵਾਲੀ ਆ, ਕੋਈ ਇਦਾਂ ਦੀ ਨਹੀਂ ਹੈਗੀ।
ਕੱਟੀ ਆ ਗਈ ਸੱਜਣੋਂ ਫੁੱਲ ਕੁਆਲਿਟੀ ਚ, ਬਰੀਕ ਚਮੜੇ ਚ ਆ ਗਈ ਬਿਲਕੁਲ।
ਹਾਂ ਪਿਓਰ murrah ਚ ਵੀਰੇ,
ਆ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ, ਬੱਚੇ ਵੀ ਲੈ ਚੱਲ। ਇੱਥੋਂ ਕਰਾ ਦੇ ਬਾਡੀ ਬੂਡੀ ਚੈੱਕ, ਉਹ ਸੁਭਾਅ ਦੀ ਠੰਡੀ ਆ ਗਈ ਹੈ ਨਾ।
ਸੁਭਾਅ ਦੀ ਬਾਹਲੀ ਠੰਡੀ ਆ ਵੀਰੇ, ਚੁਆਈ ਦਾ ਬਹੁਤ ਚੰਗੇ ਵੀਰੇ, ਆਪਾਂ ਬੱਚਾ ਲੱਗੇ ਧਾਰਾਂ ਮਾਰਾਂਗੇ।
ਚਵਾਈ ਦੀ ਕਿਵੇਂ ਆ ਬਾਈ? ਇੱਥੋਂ ਕਿਹੜਾ ਹੋਰ ਘੁਮਾ ਦੇ, ਉਰਲੇ ਬੰਨੇ ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਉਹ ਉਤਲੇ, ਉਹ ਉਰਲੇ ਬੰਨੇ ਆ ਜਾ, ਇਹ ਉਰਲੇ ਬੰਨੇ ਆ ਜਾ। ਇਹ ਐ ਕੈਰੀ ਕਿ ਨਹੀਂ ਕਰਦੇ ਫੇਸ ਇਹਦਾ। ਲੈ ਚੱਲ ਇਹਨੂੰ। ਆ ਸੂਆ ਬਾਈ ਕਹਿੰਦਾ ਪਹਿਲਾਂ ਆ ਗਈ, 11 ਤੋਂ 12 ਦਿਨ ਦਾ ਸੂਆ ਤੇ 12 ਕਿਲੋ ਦੁੱਧ ਹਾਜ਼ਰ। ਚਵਾਈ ਵਾਲੇ ਮਾਮਲੇ 'ਚ ਬਾਈ ਕਹਿੰਦਾ ਬਾਹਲੀ ਠੰਡੀ ਆ ਤੇ ਨਰਮ ਚਵਾਈ ਦੀ ਆ ਬਿਲਕੁਲ।
ਗਾਂ ਵਰਗੀ ਹੈ ਵੀਰੇ, ਚਾਹੇ ਚਾਰ ਬੰਦੇ ਪਾਸੇ ਚ ਬਹਿ ਕੇ ਚੋਈ ਚੱਲੋ, ਕੋਈ ਦਿੱਕਤ ਹੀ ਨਹੀਂ।
ਠੀਕ ਹੈ ਗੱਲ। ਆ ਗਰਮੀ ਗੁਰਮੀ ਵਾਲਾ ਕੰਮ ਨਹੀਂ।
ਨਾ ਨਾ ਨਾ, ਕੋਈ ਚੱਕਰ ਨਹੀਂ।
ਕਿੰਨਾ ਕੁ ਦੁੱਧ ਪਾ ਦੂਗੀ ਬਾਈ ਕਹਿ ਲਈਏ ਪੀਕ ਲੈਵਲ ਤੇ ਮੈਲੇ ਮੂਲੇ ਚੱਲ ਕੇ?
ਦੁੱਧ ਵੀਰੇ ਪਹਿਲਾ ਸੂਆ ਪਾ ਦੂਗੀ 2 ਕਿਲੋ ਹੋਰ ਵਾਧੂ, ਜੇ ਵਧੀਆ ਚੰਗੀ ਸੇਵਾ ਕਰ ਲੂਗਾ 14 ਕਿਲੋ ਪਹਿਲਾ ਸੂਆ ਦੇ ਦੂ।
ਵੀ 14 ਦੇ ਦੂ, 12 ਦਾ ਅੱਜ ਹਾਜ਼ਰ ਆ।
ਹਾਂ 12 ਦਾ ਅੱਜ ਹਾਜ਼ਰ ਆਪਣੇ ਕੋਲ,
ਆ ਜਿੰਨਾ ਬਾਈ ਦੁੱਧ ਹਾਜ਼ਰ ਆ ਓਨਾ ਡੰਗ ਦੋ ਡੰਗ ਚਵਾ ਦਾਂਗੇ ਆਪਾਂ।
ਚਵਾ ਦਿਆਂਗੇ ਵੀਰੇ, ਦੋ ਟਾਈਮ ਦੀ ਬਜਾਏ ਚਾਰ ਟਾਈਮ ਚੋ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਆ ਗੱਲ। ਤੇ ਇੱਥੋਂ ਕਰਾ ਦੇ ਗੈਰੀ ਚੈੱਕ, ਊਂ ਠੰਡੀ ਬਹੁਤ ਆ ਨਾ। ਲੈ ਇੱਥੋਂ ਕਰਾ ਦੇ, ਉਹ ਚੀਜ਼ ਨਹੀਂ ਹੈਗਾ ਗਰਮੀ ਗੁਰਮੀ ਵਾਲਾ ਕੰਮ ਨਹੀਂ। ਪੂਛ ਜਮਾ ਬਰੀਕ ਆ ਗਈ, ਨਸਲ ਕੱਟੀ ਦੀ ਚੰਗੀ ਆ ਗਈ। ਤੇ ਇੱਕ ਰੇਟ ਕੀ ਰਹੂਗਾ ਜੀ ਇਹਦਾ?
ਰੇਟ ਇਹਦਾ ਵੀਰੇ ਆਪਾਂ ਮੁੱਲ ਤਾਂ ਚਾਹੇ 1.70 ਕਰਾ ਲਓ, 1.75 ਕਰਾ ਲਓ, 1,55,000 ਦੀ ਹਾਂ ਨਾ ਹੀ ਆਪਣੀ।
ਹਾਂਜੀ, 1 ਲੱਖ 55 ਦਾ ਨਾ ਬਾਈ ਕਹਿੰਦਾ ਫਿਕਸ ਜਿਹਾ ਰੇਟ ਹੀ ਰਹੂਗਾ ਇਹਦਾ।
55,000 ਫਿਕਸ ਹੀ ਰੇਟ ਰੱਖਣਾ ਬਸ।
ਵੀ 12 ਕਿਲੋ ਦੁੱਧ ਜਿੰਨਾ ਦੱਸਿਆ ਉਹਦੀ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ ਕਹਿ ਲਈਏ ਨਾ।
ਉਹਨਾਂ ਚਵਾਈ ਦਾ। ਹਾਂਜੀ, ਹਰੇਕ ਪੱਖ ਤੋਂ।
ਠੀਕ ਹੈ ਗੱਲ। ਲੈ ਹੁਣ ਮਾਰ ਦੇ ਕਰੀ 2 ਨੰਬਰ ਵਾਲੀ ਝੋਟੀ ਦੇ ਕੈਮਰਾ ਇੱਥੋਂ ਮਾਰ ਦੇ ਪਹਿਲਾਂ ਨਾ, ਬਾਡੀ ਤੇ ਨਸਾਂ ਨੁਸਾਂ ਕਰਾ ਦੇ ਚੈੱਕ, ਇੱਥੋਂ ਆਹ ਚੀਜ਼ ਕਰਾ ਦੇ ਵੀ ਉਹ ਚੀਜ਼ ਨਹੀਂ ਮੋਟੇ ਚਮੜੇ ਦੀ ਹੈਗੀ ਕਿਤੋਂ ਵੀ।
ਪਿਓਰ ਬਰੀਕ ਹੈ ਵੀਰੇ, ਪਿਓਰ murrah ਨਸਲ ਦੀ ਹੈ।
ਤੇ ਇੱਥੋਂ ਇੱਥੋਂ ਕਰਾਉਣੀ ਚੈੱਕ।
ਦੂਜਾ ਸੂਆ ਦੂਜਾ ਵੀ
ਸੂਆ ਦੂਜਾ ਤੋਰ ਦੇ ਖੋਲ ਕੇ ਬਾਈ। ਕਿੰਨੇ ਦਿਨ ਦਾ ਸੂਆ ਹੋਊਗਾ ਜੀ?
ਸੂਆ ਹੋ ਗਿਆ ਵੀਰੇ 10 ਦਿਨ ਦਾ,
10 ਦਿਨਾਂ ਦੀ ਸੂਈ ਤੇ ਸੂਆ ਆ ਗਿਆ ਦੂਜਾ। ਤੇ ਆ ਮੈਲੇ ਮੂਲੇ ਬਾਈ ਕਹਿੰਦਾ ਚੱਲੀ ਨਹੀਂ।
ਹਜੇ ਮੈਲੇ ਲੱਗਣੀ ਹੈ।
ਤੇ ਇੱਕ ਗੱਲ ਕਹਿ ਦਵਾਂ, ਕਰੰਟ ਕਰੰਟ ਬੜਾ ਮਾਰਦੀ ਆ ਥਣਾਂ 'ਚ। ਤੇ ਲੈ ਚੱਲਾ ਚੱਲਾ ਇੱਧਰਲੇ ਬੰਨੇ ਚਲਾ ਦੇ, ਇੱਥੋਂ ਕਰਾ ਦੇ ਕਰੀ ਚੈੱਕ ਲੇਵਾ ਉਹ ਪਾਸਮ ਕੇ ਉਹੀ ਗੱਲ ਆ ਵੀ ਪੰਡ ਲੇਵੇ ਦੀ ਬਣਾਉਂਦੀ ਆ, ਥੱਲੋਂ ਪੂਰਾ ਪਸਮਾ ਨਹੀਂ ਕਰਦੀ ਆ ਕਹਿ ਲਈਏ।
ਬਾਹਲੀ ਚੰਗੀ ਚਵਾਈ ਵੀਰੇ, ਗਾਂ ਵਰਗੀ, ਗਾਂ ਵਰਗੀ, ਅਮਰੀਕਨ ਗਾਂ ਹੈ।
ਜ਼ਬਰਦਸਤ। ਚਵਾਈ ਕਿਵੇਂ ਬਾਈ? ਪੋਲੀ ਜਮਾ।
ਜਵਾਕ ਸਿੱਖ ਲੈਣਾ ਇਹਨੂੰ ਚਵਾਈ ਦੀ।
ਕਿੰਨੇ ਦਿਨ ਦਾ ਸੂਆ ਦੱਸਿਆ?
10ਵਾਂ ਦਿਨ ਅੱਜ ਪੂਰਾ।
ਕਿੰਨਾ ਦੁੱਧ ਹਾਜ਼ਰ ਅੱਜ?
ਅੱਜ ਇਸ ਟਾਈਮ 13 ਕਿਲੋ ਦੁੱਧ ਚਵਾਈ ਦਾ ਵੀਰੇ ਇਹਦੇ ਥੱਲੇ।
13 ਕਿਲੋ।
ਹਾਂਜੀ ਹਾਂ,
ਠੀਕ ਹੈ ਗੱਲ। ਇਹ ਆਪਾਂ ਬਿਨਾਂ ਬੱਚੇ ਦੱਸੀ ਜਾਂਦੇ ਆ?
ਹਾਂਜੀ, ਬਿਨਾਂ ਬੱਚੇ ਤੋਂ।
ਆ ਸਮੇਤ ਬੱਚਾ ਕਿੰਨਾ ਹੋਊਗਾ?
ਸਮੇਤ ਬੱਚਾ ਕਿਲੋ ਕਿਲੋ ਦਾ ਬੱਚਾ ਲਾ ਲਾ।
ਠੀਕ ਹੈ ਗੱਲ। ਤੇ ਉਹ ਜਿਹੜੀ ਪਰਲੀ ਥੱਲੇ ਦੱਸਿਆ 12, ਉਹਦੇ ਕੋਲ ਵੀ 13 ਹੋਊ?
ਉਹਦੇ ਕੋਲੇ 12 ਕਿਲੋ ਚਵਾਈ ਦਾ, ਇਹਦੇ ਕੋਲੇ 13 ਕਿਲੋ ਚਵਾਈ ਦਾ।
ਇਹਦੇ ਕੋਲੇ 13 ਕਿਲੋ ਚੋਣ ਦਾ।
ਹਾਂਜੀ, ਸਾਰੇ ਚੀਜ਼ ਦੀ ਗਾਰੰਟੀ, ਆਪਾਂ ਧਾਰਾ ਮਰਵਾ ਕੇ ਦਿਖਾਵਾਂਗੇ।
ਥਣ ਵੱਧ ਘੱਟ ਛਰਲਾ ਛਿੱਟਾ। ਕਿੰਨੇ ਪੈਸੇ ਲਵਾਂਗੇ ਇਹਦੇ ਅੱਜ?
ਇਹਦੇ ਇਸ ਟਾਈਮ ਚਾਹੇ ਮੁੱਲ ਕਰਾ ਲਓ 1.5 ਕਰਾ ਲਓ, 55, 1,35,000 ਰੁਪਏ ਦਾ ਲੈਣਾ ਬਸ।
1.35 ਦੇ ਦਾਂਗੇ। ਦੁੱਧ 13 ਤੋਂ ਬਾਹਰੇ।
ਦੁੱਧ 13 ਚੋ ਕੇ ਦਊਂਗਾ,
ਠੀਕ ਹੈ ਗੱਲ। ਬੱਚੇ ਤੋਂ ਬਿਨਾਂ ਬਾਈ ਕਹਿੰਦਾ 13 ਕਿਲੋ ਦੁੱਧ ਆ ਚੋ ਕੇ ਦਊਂਗਾ।
13 ਕਿਲੋ ਚੋ ਕੇ ਦਊਂਗਾ, ਗਾਰੰਟੀ ਨਾਲ, ਦਾਅਵੇ ਨਾਲ।
ਆ ਮੈਲੇ ਮੂਲੇ ਲਾ ਕੇ ਝੋਟੀ ਇਹੀ ਗੱਲ ਆ ਵੀ 14 ਤੋਂ 15 ਕਿਲੋ ਦੁੱਧ ਕਰਦੀ ਹੈ ਨਾ।
ਹਾਂ, 14 ਤੋਂ 15 ਕਿਲੋ, 15 ਤੋਂ ਪਲੱਸ ਪਾਉਣਾ ਇਹਨੇ ਵੀਰੇ।
ਠੀਕ ਹੈ ਗੱਲ।
ਦੂਜਾ ਸੂਆ, ਪਿਓਰ murrah ਨਸਲ ਦੀ ਝੋਟੀ ਹੈ।
1.35 ਦੇ ਦਾਂਗੇ। ਲੈ ਲਾ ਦੇ ਬੱਚੇ ਦੋਵਾਂ ਨੂੰ, ਫਿਰ ਧਾਰਾਂ ਦਿਖਾ ਦੇ ਮਾਰ।
1.35 ਦਿਖਾ ਦਿੰਦੇ।
ਲੈ ਸੱਜਣੋ ਚਵਾਈ ਕਰ ਸਕਦੇ ਹੋ ਪਹਿਲਾਂ ਕੱਟੀ ਦੀ ਚੈੱਕ। ਉਹੀ ਗੱਲ ਆ, ਮੈਟ 'ਚ ਗਲੀਆਂ ਕਰਨ ਵਾਲਾ ਕੰਮ ਹੀ ਆ।
ਦੇਖ ਗੈਰੀ, ਰੂਮ ਵਾਂਗੂ ਬੰਦੇ, ਰੂਮ ਵਾਂਗੂ ਵਰਦੀ ਹੈ।
ਆ ਪਿਛਲਿਆਂ 'ਚ ਵੀ ਮਾਰ ਦਿਓ ਜੀ, ਆ ਪਿਛਲਿਆਂ 'ਚ ਮਾਰ ਦਿਓ ਜੀ। ਤੇ ਇੱਥੋਂ ਕਰਾ ਦੇ ਚੈੱਕ। ਚਵਾਈ ਇਹ ਮੰਨ ਲਓ ਵੀ ਪੂਰੀ ਅਸਲ ਚਵਾਈ ਜੀ ਆ ਗਈ, ਸੁਭਾਅ ਦੀ ਆ ਗਈ ਠੰਡੀ ਜਮਾ
ਦੇਖੋ ਕੋਈ ਭੂਰ ਸਰਲਾ ਕਹਿ ਦੂਗਾ ਕੋਈ? ਮੈਂ ਕਿਹਾ ਪੂਰੀ ਪੱਕੀ ਅਸਲ ਚ ਬਾਈ ਵੀਰੇ, ਪੂਰੀ ਗਾਂ ਵਰਗੀ ਚਵਾਈ ਹੈ ਇਹ। ਲੈ ਹੁਣ ਤਾਂ ਇੱਧਰ ਬਹਿ ਗਿਆ ਤੇ ਲੈ ਹੁਣ ਇੱਧਰ ਬਹਿ ਜਾਊਗਾ।
ਬਾਸ਼ਾ। ਹਾਂਜੀ,
ਜੇ ਕੱਟੀ ਪੈਰ ਚੱਕ ਜੇ ਆਪਾਂ ਦੇਣਦਾਰ ਹੈ।
ਠੀਕ ਹੈ ਗੱਲ।
ਲੈ
ਚੱਕ ਗੈਰੀ ਵਾ ਬਾਈ ਕਹਿੰਦਾ ਚਾਹੇ ਇੱਧਰ ਦੀ ਬਹਿ ਕੇ ਚੋਲਾ, ਚਾਹੇ ਚੋਲਾ ਉੱਧਰ ਦੀ ਬਹਿ ਕੇ।
ਚਾਹੇ ਜਿੱਧਰ ਦੀ ਲੈ, ਇੱਧਰ ਦੀ, ਹੁਣ ਪਿਛਲੇ ਪਾਸੇ ਦੀ ਦੇਖ ਲੈ। ਲੈ
ਠੀਕ ਹੈ ਗੱਲ। ਵੀ ਗਾਂ ਵਾਲਾ ਕੰਮ ਹੀ ਆ ਸੁਭਾਅ ਦਾ।
ਜਿਹੜੇ ਪਾਸੇ ਮਰਜੀ ਬਹਿ ਜਾ, ਚਾਹੇ ਚਾਹ ਪੀ ਕੇ ਆ ਕੇ ਨਾ ਇੱਕ ਗਲਾਸ ਫੇਰ ਆ ਕੇ ਬਹਿ ਜਾ, ਜੇ ਹੱਲ ਜੇ ਤੁਹਾਡੇ ਪਤੇ, ਚਾਹੇ 10 ਵਾਰੀ ਚੋਲਾ, ਬਿਨਾਂ ਲਾਈਟ ਤੋਂ ਫਰਿੱਜ ਹੈ ਜਿਵੇਂ ਕਹਿੰਦੇ ਹੁੰਦੇ ਨੇ, ਉਹ ਚੀਜ਼ ਹੈ ਇਹ।
ਦੁਬਾਰੇ ਫੇਰ ਚੋਲਾ, ਚਾਹੇ 10 ਵਾਰੀ ਚੋਲਾ। ਠੀਕ ਹੈ ਗੱਲ। ਠੀਕ ਹੈ ਗੱਲ। 1 ਲੱਖ ਤੇ
ਇਹਦਾ 1,55,000 ਰੁਪਇਆ ਲੈਣਾ ਆਪਾਂ ਪਹਿਲਣ ਝੋਟੀ ਦਾ,
ਠੀਕ ਹੈ ਗੱਲ। ਹਾਂ, 12 ਕਿਲੋ ਦੁੱਧ ਬਾਈ ਕਹਿੰਦਾ ਚੋਣ ਚੋਣ ਵਾਲਾ ਦੁੱਧ ਆ ਹਾਜ਼ਰ, ਮੈਲੇ ਚੱਲ ਕੇ ਝੋਟੀ।
ਹਾਜ਼ਰ ਚਵਾਈ ਦਾ ਵੀਰੇ।
ਉਹੀ ਗੱਲ ਆ ਵੀ ਕਿਲੋ 2 ਕਿਲੋ ਦੁੱਧ ਹੋਰ ਵੱਧ ਜੂ।
ਹਾਂਜੀ ਹਾਂ,
ਤੇ ਬਿਊਟੀ 'ਚ ਵੀ ਆ ਗਈ ਕੱਟੀ ਤੇ ਯਾਰ ਸੁਭਾਅ ਦੀ ਬੜੀ ਨਿੱਘੀ ਆ ਗਈ ਹੈ ਨਾ।
ਬਾਅਦ ਜਾਣਾ ਬਾਹਲੀ ਚੰਗੀ।
ਤੇ ਹੁਣ ਆਇਆ 2 ਨੰਬਰ ਵਾਲੀ ਤੇ। ਲੈ ਸੱਜਣੋ 2 ਨੰਬਰ ਵਾਲੀ ਝੋਟੀ ਦੀ ਚਵਾਈ ਕਰ ਸਕਦੇ ਹੋ ਚੈੱਕ। ਚਵਾਈ ਬਾਈ ਕਹਿੰਦਾ ਇਹਦੀ ਵੀ ਜਮਾਂ ਐਨ ਠੋਸ ਤੇ ਪੋਲੀ ਚਵਾਈ ਦੀ ਆ ਬਿਲਕੁਲ।
ਰੂੰ ਵਰਗੀ ਚਵਾਈ ਆ ਵੀਰੇ, ਭਾਵੇਂ ਦੀ ਜਵਾਕ ਚੋ ਲੈਣਾ, ਚਾਹੇ ਧਾਰਾਂ ਸਿੱਖ ਲੈਣ ਜਾਂ ਨਿੱਕੇ ਨਿੱਕੇ ਜਵਾਕ ਲੈ।
ਠੀਕ ਹੈ ਗੱਲ। ਆ ਇਹਦੇ ਕੋਲੇ ਬਾਈ ਕਹਿੰਦਾ ਹੈਗਾ 13 ਕਿਲੋ ਤੋਂ ਬਾਹਰੇ।
ਦੇਖੋ 13 ਕਿਲੋ ਪੂਰਾ ਚਵਾਈ ਦਾ ਦੁੱਧ ਆਪਾਂ ਮਿਣ ਕੇ ਦੇਵਾਂ, ਕੰਡੇ ਵਾਲਾ ਲੀਟਰ ਵਾਲਾ ਨਹੀਂ।
ਬਾਹਰ ਛੱਡ ਦੋ ਜੀ। ਆ ਇਹਦੇ ਕੋਲੇ ਬਾਈ ਕਹਿੰਦਾ ਕੰਡੇ ਦਾ 13 ਕਿਲੋ ਦੁੱਧ ਹਾਜ਼ਰ ਹੈ। ਤੇ ਬਾਕੀ ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼।
ਪਿੱਛੇ ਤੋਂ ਦਿਖਾ ਦਿਓ ਭਰਾ।
ਤੇ ਇੱਥੋਂ ਕਰਾ ਦੇ ਗਰੀ ਚੈੱਕ, ਤੇ ਇੱਥੋਂ ਮਾਰਦੇ ਕੈਮਰਾ। ਦੁੱਧ ਬਾਈ ਕਹਿੰਦਾ ਉਹੀ ਗੱਲ ਆ ਵੀ 15 ਕਿਲੋ ਦੇ ਲਗਭਗ ਕਰ ਦੂ। ਤੇ ਜਿਹੜਾ ਰੇਟ ਆ, ਰੇਟ ਬਿਲਕੁਲ ਜਾਇਜ਼ ਜਿਹਾ ਰਹੂਗਾ, 1 ਲੱਖ ਤੇ 35 ਬਾਈ ਕਹਿੰਦਾ ਇਹਦਾ ਲੈਣਾ ਲੈਣਾ ਝੋਟੀ ਦਾ।
ਹਾਂ ਵੀਰੇ, ਜਾਇਜ਼ 1.35 ਆਪਾਂ ਲੈਣਾ ਹੈ।
ਤੇ ਸੁਭਾਅ ਦੀ ਠੰਡੀ ਤੇ ਆਰਡਰ ਇਹ ਚੈੱਕ ਕਰ ਸਕਦੇ ਹੋ ਵੀ ਅੱਗੇ ਪਿੱਛੇ ਵਾਲਾ ਲੇਵਾ ਰੱਖਦੀ ਆ।
ਹਾਂ ਹਾਂਜੀ ਹਾਂ।
15 ਦੇ ਲਗਭਗ ਕਰ ਦੂ, 13 ਤੋਂ ਬਾਹਰੇ ਦਾ ਬਾਈ ਕਹਿੰਦਾ ਅੱਜ ਆ 13 ਚੋਣ ਚੋਣ ਵਾਲਾ ਆ ਗਿਆ ਬਿਨਾਂ ਬੱਚੇ ਤੋਂ। 15 ਕਿਲੋ ਦੁੱਧ ਝੋਟੀ ਨੇ ਦੇ ਦੇਣਾ। ਨੰਬਰ ਬੋਲ ਦਿਓ ਜੀ।
ਨੰਬਰ ਵੀਰੇ 9878732010,
9878732010 ਬਾਈ ਦਾ ਨੰਬਰ ਆ। ਪਿੰਡ ਧੂਰਕੋਟ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।